ਅੱਜ ਜਦੋਂ ਸਬਜ਼ੀ ਮੰਗਾਈ ਤਾਂ ਸੋਨੀ ਸਾਹਿਬ ਲੈ ਕੇ ਆਏ ਗੋਭੀ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਹਫਤੇ ਵਿੱਚ ਦੋ ਵਾਰ ਆਰਾਮ ਨਾਲ ਬਣਦੀ ਹੈ, ਪਰ ਉਹਨਾਂ ਦੀ ਡਿਮਾਂਡ ਸੀ ਕਿ ਗੋਭੀ ਹੈ ਜਿਹੜੀ ਉਹ ਵਿਆਹ ਸ਼ਾਦੀਆਂ ਵਰਗੀ ਬਣੇ, ਘਰ ਵਾਲੀ ਸਿੰਪਲ ਨਹੀਂ ਬਣਾਉਣੀ। ਤੇ ਆਪਾਂ ਉਹਦੇ ਲਈ ਗੋਭੀ ਨੂੰ ਕੀਤਾ ਜੀ ਕੱਟਣਾ ਸ਼ੁਰੂ। ਤੇ ਇਹਦੇ ਜਿਹੜੇ ਫੁੱਲ ਹੈ ਉਹ ਜ਼ਿਆਦਾ ਮੋਟੇ ਨਹੀਂ ਕੱਟਣੇ ਤੇ ਜਿੰਨੇ ਲੰਬੇ ਹੋ ਸਕਣ ਓਨੇ ਕੱਟਣੇ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਕੱਟ ਲਿਆ ਤੇ ਫਿਰ ਆਪਾਂ ਨਾਲ ਹੀ ਕੱਟਾਂਗੇ ਜੀ ਤਿੰਨ ਚਾਰ ਆਲੂ। ਆਲੂਆਂ ਨੂੰ ਵੀ ਆਪਾਂ ਲੰਬੇ ਆਕਾਰ ਵਿੱਚ ਕੱਟਣਾ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਜਿਹੜੀ ਇਹ ਗੋਭੀ ਦੀ ਸਬਜ਼ੀ ਆਪਾਂ ਘਰ ਵਿੱਚ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਿਲਕੁਲ ਤੁਸੀਂ ਦੱਸ ਨਹੀਂ ਸਕਦੇ ਵੀ ਇਹ ਰੈਸਟੋਰੈਂਟ ਵਾਲੀ ਹੈ ਜਾਂ ਘਰੇ ਬਣਾਈ ਹੈਗੀ। ਵਿਆਹਾਂ ਵਿੱਚ ਵੀ ਇਸੇ ਤਰ੍ਹਾਂ ਦੀ ਗੋਭੀ ਬਣਦੀ ਹੈ। ਸਭ ਤੋਂ ਪਹਿਲਾਂ ਆਪਾਂ ਪਾਣੀ ਨੂੰ ਹਲਕਾ ਜਿਹਾ ਗਰਮ ਕਰ ਲਾਂਗੇ ਤੇ ਉਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਦਾਂਗੇ ਤੇ ਗੋਭੀ ਨੂੰ ਉਹਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਲਈ ਭਿਉਂ ਕੇ ਰੱਖ ਦਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਕੀੜਾ ਵਗੈਰਾ ਉਹ ਵੀ ਕੋਈ ਨਿਕਲ ਜੇ ਤੇ ਨਾਲ ਹੀ ਇਹ ਥੋੜ੍ਹੀ ਜਿਹੀ ਸੌਫਟ ਵੀ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਸਿੰਪਲ ਪਾਣੀ ਦੇ ਵਿੱਚ ਆਲੂ ਵੀ ਭਿਉਂ ਕੇ ਰੱਖ ਦਿੱਤੇ ਤੇ ਉਸ ਤੋਂ ਬਾਅਦ ਆਪਾਂ ਇਸ ਦੋਨਾਂ ਚੀਜ਼ਾਂ ਨੂੰ ਕੱਢ ਕੇ ਇੱਕ ਕੱਪੜੇ ਤੇ ਸੁਕਾ ਲਵਾਂਗੇ। ਉਸ ਤੋਂ ਬਾਅਦ ਇੱਕ ਕੜਾਈ ਵਿੱਚ ਆਪਾਂ ਪਾਵਾਂਗੇ ਜੀ ਕੋਈ ਵੀ ਤੁਸੀਂ ਆਪਣਾ ਕੁਕਿੰਗ ਆਇਲ ਪਾ ਲਿਓ ਜਿਹੜਾ ਰਸੋਈ ਦੇ ਵਿੱਚ ਤੁਸੀਂ ਯੂਜ਼ ਕਰਦੇ ਹੋ, ਤੇ ਫਿਰ ਉਹਨੂੰ ਫੁੱਲ ਕਰ ਲੈਣਾ ਜੀ ਤੁਸੀਂ ਗਰਮ, ਤੇ ਫਿਰ ਆਪਾਂ ਉਹਦੇ ਵਿੱਚ ਪਾ ਦਾਂਗੇ ਗੋਭੀ। ਤਿੰਨ ਤੋਂ ਚਾਰ ਮਿੰਟਾਂ ਵਿੱਚ ਗੋਭੀ ਦਾ ਜਿਹੜਾ ਕਲਰ ਹੈ ਉਹ ਦੇਖੋ ਚੇਂਜ ਹੋ ਜਾਊਗਾ, ਬਿਲਕੁਲ ਬਰਾਊਨ, ਗੋਲਡ ਬਰਾਊਨ ਗੋਭੀ ਬਣ ਗਈ ਤੇ ਇਹਨੂੰ ਆਪਾਂ ਹੌਲੀ ਹੌਲੀ ਬਾਹਰ ਕੱਢ ਲਾਂਗੇ। ਸਭ ਤੋਂ ਪਹਿਲਾਂ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਪੇਜ ਨੂੰ ਫੋਲੋ ਤੇ YouTube ਤੇ ਸਬਸਕ੍ਰਾਈਬ ਹਜੇ ਤੱਕ ਜੇ ਤੁਸੀਂ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ। ਉਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਹੀ ਸਾਰੇ ਆਲੂ ਵੀ ਫਰਾਈ ਕਰ ਲਏ ਤੇ ਗੋਭੀ ਵੀ ਫਰਾਈ ਕਰ ਲਈ ਤੇ ਇਹ ਆਪਾਂ ਬਾਹਰ ਕੱਢ ਲਾਂਗੇ। ਦੇਖੋ ਇਹ ਬਣਨ ਤੋਂ ਪਹਿਲਾਂ ਹੀ ਇੰਨੀ ਸੋਹਣੀ ਲੱਗ ਰਹੀ ਹੈਗੀ। ਉਸ ਤੋਂ ਬਾਅਦ ਕੀ ਕਰਾਂਗੇ ਜੀ, ਆਪਾਂ ਇਹ ਕੜਾਈ ਕਰ ਲਾਂਗੇ ਆਪਣੀ ਚੇਂਜ ਤੇ ਦੂਸਰੀ ਕੜਾਈ ਵਿੱਚ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਵਾਂਗੇ ਬਿਲਕੁਲ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ ਤੇ ਉਹਨੂੰ ਹਲਕਾ ਜਿਹਾ ਜਦੋਂ ਭੁੰਨਿਆ ਗਿਆ ਤਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਤੇਜ ਪੱਤਾ ਪਾ ਦਿਓ, ਵੱਡੀ ਇਲਾਇਚੀ, ਲਾਲ ਮਿਰਚਾਂ, ਦਾਲਚੀਨੀ, ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਪਾਇਓ ਕਿਉਂਕਿ ਟੇਸਟ ਇਹਨਾਂ ਦਾ ਹੀ ਆਉਣਾ ਹੈਗਾ ਵਿੱਚ। ਉਸ ਤੋਂ ਬਾਅਦ ਜਦੋਂ ਇਹ ਪੱਕ ਗਏ ਫਿਰ ਇਹਦੇ ਵਿੱਚ ਤੁਸੀਂ ਲੰਬਾ ਕੱਟਣਾ ਅਦਰਕ ਤੇ ਲਸਣ, ਉਹਨਾਂ ਨੂੰ ਤੁਸੀਂ ਪਾ ਦੇਣਾ ਆਪਦੇ ਟੇਸਟ ਅਨੁਸਾਰ ਜਿੰਨਾ ਕੁ ਤੁਹਾਨੂੰ ਵਧੀਆ ਲੱਗੇ। ਇਸ ਤਰੀਕੇ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਵਿੱਚ ਬੜਾ ਵਧੀਆ ਆਉਂਦਾ। ਤੁਸੀਂ ਇਹਨੂੰ ਲੰਬਾ ਹੀ ਕੱਟਿਓ। ਉਸ ਤੋਂ ਬਾਅਦ ਫਿਰ ਪਾਏ ਜੀ ਆਪਾਂ ਦੋ ਤਿੰਨ ਕੱਟੇ ਹੋਏ ਪਿਆਜ਼ ਤੇ ਚਾਰ ਪੰਜ ਹਰੀਆਂ ਮਿਰਚਾਂ, ਤੇ ਇਹ ਜ਼ਿਆਦਾ ਬਰੀਕ ਨਹੀਂ ਆਪਾਂ ਕੱਟੇ, ਨਾ ਜ਼ਿਆਦਾ ਮੋਟੇ ਕੱਟਣੇ ਆ। ਤੇ ਫਿਰ ਇਹਨਾਂ ਨੂੰ ਵੀ ਆਪਾਂ ਹਲਕਾ ਹਲਕਾ ਜਿਹਾ ਪਕਾ ਲਾਂਗੇ। ਫਿਰ ਆਪਾਂ ਦੋ ਤਿੰਨ ਕੱਟੇ ਆ ਜੀ ਟਮਾਟਰ। ਟਮਾਟਰਾਂ ਦੀ ਇਹਦੇ ਵਿੱਚ ਤੁਸੀਂ ਪਿਉਰੀ ਬਣਾ ਕੇ ਨਹੀਂ ਪਾਉਣੀ, ਇਸੇ ਤਰੀਕੇ ਨਾਲ ਹੀ ਤੁਸੀਂ ਸੁੱਕੇ ਮਸਾਲੇ ਆਪਾਂ ਤਿਆਰ ਕਰਨੀ ਹੈ, ਸੁੱਕੀ ਸਬਜ਼ੀ ਬਿਲਕੁਲ, ਤੇ ਆਪਾਂ ਕੋਈ ਵੀ ਗ੍ਰੇਵੀ ਵਗੈਰਾ ਤਿਆਰ ਨਹੀਂ ਕਰਨੀ, ਇਸ ਲਈ ਆਪਾਂ ਪਿਉਰੀ ਨਹੀਂ ਪਾਉਣੀ, ਕੱਟ ਕੇ ਹੀ ਪਾਉਣਾ ਟਮਾਟਰਾਂ ਨੂੰ।
ਤੇ ਉਸ ਤੋਂ ਬਾਅਦ ਇਹਨੂੰ ਆਪਾਂ ਹਲਕਾ ਜਿਹਾ ਹਿਲਾਵਾਂਗੇ। ਤੇ ਹੁਣ ਬਾਰੀ ਆ ਗਈ ਜੀ, ਆਪਾਂ ਪਾਈ ਹੈ ਹਲਦੀ, ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਸਾਲਾ, ਫਿਰ ਨਮਕ, ਮਿਰਚ, ਥੋੜ੍ਹੀ ਜਿਹੀ ਕਲਰ ਲਈ ਆਪਾਂ ਪਾਵਾਂਗੇ ਦੇਗੀ ਮਿਰਚ, ਧਨੀਆ ਪਾਊਡਰ। ਤੇ ਜੇ ਤੁਸੀਂ ਕਾਲੀ ਮਿਰਚ ਪਾਉਣੀ ਚਾਹੋ ਤਾਂ ਇਹਦੇ ਵਿੱਚ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਕਰ ਦਿਓ। ਤੇ ਇਹ ਮਸਾਲੇ ਤੁਸੀਂ ਸਾਰੇ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਜਿਹੜਾ ਸਬਜ਼ੀ ਦਾ ਸਵਾਦ ਹੈ ਉਹ ਵੱਖਰਾ ਆਊਗਾ। ਦੇਗੀ ਮਿਰਚ ਪਾਉਣੀ ਬਿਲਕੁਲ ਨਾ ਭੁੱਲਿਓ, ਕਿਉਂਕਿ ਇਹ ਸਬਜ਼ੀ ਨੂੰ ਕਲਰ ਦੇਊਗੀ। ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਫਿਰ ਇਹ ਸਾਰੇ ਮਸਾਲੇ ਨੂੰ ਆਪਾਂ ਭੁੰਨ ਲਾਂਗੇ। ਇਸੇ ਮਸਾਲੇ ਦਾ ਕਲਰ ਤੁਹਾਨੂੰ ਅਲੱਗ ਹੀ ਦਿਸਣ ਲੱਗ ਜੂਗਾ ਤੇ ਸਬਜ਼ੀ ਦਾ ਟੇਸਟ ਜਿਹੜਾ ਹੋਊਗਾ ਉਹਦਾ ਕੋਈ ਜਵਾਬ ਨਹੀਂ ਹੋਣਾ। ਫਿਰ ਇੱਥੇ ਤੁਸੀਂ ਆਪਾਂ ਪਾਤੀ ਜੀ ਇੱਕ ਟਿੱਕੀ ਛੋਟੀ ਜੀ ਬਟਰ ਦੀ ਤੇ ਇੱਕ ਚਮਚ ਇਹਦੇ ਵਿੱਚ ਆਪਾਂ ਵੱਡਾ ਭਰ ਕੇ ਪਾ ਦਾਂਗੇ ਦੇਸੀ ਘਿਓ ਦਾ, ਕਿਉਂਕਿ ਸੁੱਕੀਆਂ ਸਬਜ਼ੀਆਂ ਉੱਪਰੋਂ ਨਹੀਂ ਪੈਂਦਾ, ਆਪਾਂ ਵਿੱਚੋਂ ਹੀ ਇਹਦਾ ਟੇਸਟ ਲਵਾਂਗੇ। ਮਸਾਲੇ ਦੇ ਵਿੱਚ ਹੀ ਤੁਸੀਂ ਸਾਰਾ ਕੁਝ ਐਡ ਕਰ ਦੇਣਾ ਤੇ ਫਿਰ ਇਹਨੂੰ ਆਪਾਂ ਕਰ ਦਾਂਗੇ ਜੀ ਮਿਕਸ। ਤੇ ਜਿਹੜਾ ਇਹ ਆਪਣਾ ਮਸਾਲਾ ਸੀ ਉਹ ਹੋ ਗਿਆ ਤਿਆਰ। ਤੇ ਹੁਣ ਜਿਹੜੀ ਤੁਸੀਂ ਗੋਭੀ ਤੇ ਆਲੂ ਕੀਤੇ ਸੀਗੇ ਫਰਾਈ, ਤੇ ਉਹ ਇਹਦੇ ਵਿੱਚ ਕਰ ਦੇਣੇ ਆ ਮਿਕਸ। ਗੋਭੀ ਤਾਂ ਤੁਸੀਂ ਹਰ ਵਾਰੀ ਬਣਾਉਂਦੇ ਹੋਵੋਗੇ, ਸ਼ਾਇਦ ਇਸ ਤਰ੍ਹਾਂ ਦੀ ਗੋਭੀ ਵੀ ਬਹੁਤ ਸਾਰੇ ਜਣੇ ਬਣਾਉਂਦੇ ਹੋਣਗੇ, ਪਰ ਜਿਹੜੇ ਨਹੀਂ ਬਣਾਉਂਦੇ ਉਹ ਵੀ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਸਬਜ਼ੀ ਵਿੱਚ ਵੀ ਆਪਣੇ ਤੇਲ ਸੀ ਤੇ ਇਸ ਲਈ ਇਹ ਸਾਰਾ ਮਿਕਸ ਹੋ ਜੂ। ਸਰ੍ਹੋਂ ਦਾ ਤੇਲ ਜਿਹੜਾ ਤੁਸੀਂ ਮਸਾਲੇ ਵਿੱਚ ਆਪਾਂ ਰੱਖਿਆ ਸੀ ਬਿਲਕੁਲ ਥੋੜ੍ਹਾ ਜਿਹਾ, ਉਹ ਤੁਸੀਂ ਘੱਟ ਹੀ ਰੱਖਣਾ, ਕਿਉਂਕਿ ਗੋਭੀ ਆਪਾਂ ਫਰਾਈ ਕੀਤੀ ਸੀ। ਉਸ ਤੋਂ ਬਾਅਦ ਦੇਖੋ ਸਾਰੀ ਸਬਜ਼ੀ ਹੋ ਗਈ ਜੀ ਮਿਕਸ। ਸਬਜ਼ੀ ਕਿੰਨੀ ਜ਼ਿਆਦਾ ਟੇਸਟੀ ਬਣਾਉਣੀ ਹੈ ਤੇ ਉਹ ਦੇਖਣ ਵਿੱਚ ਕਿੰਨੀ ਜ਼ਿਆਦਾ ਵਧੀਆ ਲੱਗੇ, ਇਹ ਸਾਰਾ ਕੁਝ ਆਪਣੇ ਹੱਥ ਵਿੱਚ ਹੀ ਹੁੰਦਾ। ਤੇ ਹੁਣ ਆਪਾਂ ਇਹਦੇ ਉੱਪਰ ਖੁਸ਼ਬੂ ਦੇ ਲਈ ਪਾਵਾਂਗੇ ਜੀ ਮੇਥੀ, ਤੇ ਜਿਹਦੇ ਨਾਲ ਇਹ ਦੂਰੋਂ ਹੀ ਪਤਾ ਲੱਗ ਜੇ ਵੀ ਆਪਾਂ ਬਹੁਤ ਹੀ ਅੱਜ ਟੇਸਟੀ ਜੀ ਗੋਭੀ ਬਣਾਈ ਹੈ। ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਆਪਾਂ ਕੱਟਿਆ ਹੋਇਆ ਹਰਾ ਹਰਾ ਧਨੀਆ, ਤੇ ਜਿਹੜਾ ਸਬਜ਼ੀ ਨੂੰ ਚਾਰ ਚੰਨ ਲਾ ਦਿੰਦਾ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਇਹ ਸਾਰਿਆਂ ਨੂੰ ਦੇਖੋ ਸਰਵ। ਇਹਦਾ ਕਲਰ ਵਗੈਰਾ ਦੇਖੋ ਤੁਸੀਂ ਕਿੰਨਾ ਵਧੀਆ ਆਇਆ। ਵਿਆਹ ਸ਼ਾਦੀਆਂ ਤੋਂ ਇਹ ਸਬਜ਼ੀ ਹੈ ਜਿਹੜੀ ਉਹ ਘੱਟ ਨਹੀਂ ਬਣੀ, ਤੇ ਆਪਾਂ ਘਰੇ ਵੀ ਇੰਜੋਏ ਕਰ ਸਕਦੇ ਹਾਂ। ਤੇ ਇਹਦੇ ਨਾਲ ਤੁਸੀਂ ਨਾਨ ਖਾਓ, ਤੰਦੂਰ ਦੀ ਰੋਟੀ ਖਾਓ, ਚੁੱਲ੍ਹੇ ਦੀ ਖਾਓ, ਤੁਹਾਡੀ ਮਰਜ਼ੀ ਹੈਗੀ। ਬਹੁਤ ਜ਼ਿਆਦਾ ਟੇਸਟੀ ਇਹ ਸਬਜ਼ੀ ਬਣਦੀ ਹੈ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਉਸ ਤੋਂ ਬਾਅਦ ਆਪਾਂ ਕੀਤੀ ਹੈ ਜੀ ਘਰੇ ਇਹ ਸਭ ਨੂੰ ਸਰਵ, ਤੇ ਫਿਰ ਆਪਾਂ ਬੱਚਿਆਂ ਲਈ ਦੁਕਾਨ ਤੇ ਰੋਟੀ ਭੇਜਣੀ ਸੀ ਤੇ ਫਿਰ ਉਹਨਾਂ ਦਾ ਵੀ ਟਿਫਨ ਕੀਤਾ ਆਪਾਂ ਪੈਕ। ਸਭ ਨੇ ਸਬਜ਼ੀ ਖਾਧੀ ਤੇ ਜਦੋਂ ਦੱਸਿਆ ਕਿ ਸਭ ਨੂੰ ਬੜੀ ਪਸੰਦ ਆਈ। ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ। ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ, ਪਰ ਜਿਹੜੀ ਸਬਜ਼ੀ ਹੈ ਉਹ ਬਹੁਤ ਟੇਸਟੀ ਬਣਦੀ ਹੈ ਤੇ ਉਹਦਾ ਕੋਈ ਜਵਾਬ ਨਹੀਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।